ਸਲਾਮ ਅਲੈਕੁਮ ਅੱਬਾ ਜੀ।
ਵਾਲੇਕੁਮ ਸਲਾਮ। ਕੀ ਕਰ ਰਿਹਾ?
ਅੱਬਾ ਜੀ, ਧਨੀਆ ਚੀਰ ਰਿਹਾ।
ਕਿਹਦੇ ਨਾਲ?
ਤਲਵਾਰ ਨਾਲ ਚੀਰ ਰਿਹਾ। ਐਡਾ ਮੈਂ ਜੈਕੀ ਚੈਨ ਦਾ ਬੱਚਾ। ਤੁਹਾਨੂੰ ਸਾਰਾ ਪਤਾ ਹੁੰਦਾ ਏ ਪਰਦੇਸਾਂ 'ਚ ਕੰਮ ਕਿਵੇਂ ਹੁੰਦਾ ਏ, ਫਿਰ ਵੀ ਆਈਟਮਾਂ ਕਰਦੇ ਹੋ ਤੁਸੀਂ।
ਓ ਚਵਲਾਂ ਨਾ ਮਾਰ ਤੇ ਮੇਰੀ ਗੱਲ ਸੁਣ। ਮੈਂ ਸੋਚ ਰਿਹਾ ਭਈ ਬਸ਼ੀਰ ਦੀ ਕੁੜੀ ਆਈ ਬੈਠੀ ਐ, ਮੈਂ ਤੇਰੇ ਵਿਆਹ ਦੀ ਗੱਲ ਟੋਰ ਦਿਆਂ।
ਹਜੇ ਵੀ ਸੋਚ ਰਹੇ ਹੋ? ਅੱਬਾ ਜੀ, ਮੇਰਾ ਕੋਈ ਸੌਤੇਲਾ ਪਿਓ ਹੁੰਦਾ ਨਾ, ਹੁਣ ਤੱਕ ਮੇਰਾ ਚੌਥਾ ਵਿਆਹ ਕਰਾ ਚੁੱਕਾ ਹੁੰਦਾ।
ਫਿੱਟੇ ਮੂੰਹ ਤੇਰਾ। ਓ ਮੈਂ ਤੈਨੂੰ ਕਹਿ ਰਿਹਾ ਭਈ ਇੱਕ ਸੋਹਣੀ ਜਿਹੀ ਫੋਟੋ ਬਣਾ ਕੇ ਤੇ ਮੈਨੂੰ ਭੇਜ, ਤਾਕਿ ਮੈਂ ਕੁੜੀ ਵਾਲਿਆਂ ਨੂੰ ਦਿਖਾਵਾਂ।
ਸੋਹਣੀ ਫੋਟੋ ਇਮਰਾਨ ਖਾਨ ਦੀ ਭੇਜ ਦਿਆਂ? ਜਿਹੜੀ ਮੇਰੀ ਸ਼ਕਲ ਏ, ਉਹੀ ਭੇਜਣੀ ਤੈਨੂੰ। ਭੇਜ ਦੇਨਾ।
ਓ ਹੈਲੋ।
ਸਾਰੀ ਜ਼ਿੰਦਗੀ ਰਿਸ਼ਤੇਦਾਰਾਂ ਦੇ ਬੂਹੇ ਤੇ ਫਿਰਿਆ, ਕਿਸੇ ਨੇ ਤੁਸੀਂ ਮੇਰੇ ਸਾਲਣ ਨਹੀਂ ਦਿੱਤਾ। ਜਦੋਂ ਦਾ ਯੂਕੇ ਆਇਆ, ਕੁੜੀ ਦੇਣ ਨੂੰ ਫਿਰਦੇ ਨੇ।
ਓ ਸੈਲਫੀ ਬਾਅਦ ਚ ਕਰ ਲਈਂ, ਪਹਿਲਾਂ ਜਿਹੜੇ ਕੰਮ ਕਰਨ ਆਇਆ ਉਹ ਕਰ।
ਨਹੀਂ ਕਰਦਾ ਮੈਂ ਕੰਮ, ਇਹ ਕੰਮ ਜ਼ਰੂਰੀ ਏ। ਇਹ ਜਿੰਨਾ ਮੈਂ ਕੰਮ ਕਰ ਰਿਹਾ ਨਾ।